ਪਿਛਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਸਿੰਘ ਬਾਦਲ ਹਰਾਂ ਦੇ ਵੱਲੋਂ ਮਾਫੀ ਮੰਗੀ ਜਾਂਦੀ ਹੈ ਔਰ ਉਸ ਤੋਂ ਬਾਅਦ ਲਗਾਤਾਰ ਢੀਂਡਸਾ ਪਰਿਵਾਰ ਇੱਕ ਵਾਰ ਫਿਰ ਚਰਚਾ ਦੇ ਵਿੱਚ ਹੈ ਕਿ ਕੀ ਹੁਣ ਵੱਡੇ ਢੀਂਡਸਾ ਸੁਖਦੇਵ ਸਿੰਘ ਢੀਂਡਸਾ ਚਾਹੁਣਗੇ ਕਿ ਜਿਹੜਾ ਅਕਾਲੀ ਦਲ ਸੰਯੁਕਤ ਹੈ ਉਹਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੋਈ ਅਲਾਇੰਸ ਹੋ ਸਕਦਾ ਜਾਂ ਸੰਭਾਵਨਾ ਹੋ ਸਕਦੀਆਂ ਨੇ ਦੁਬਾਰਾ ਇਹ ਜਿਹੜਾ ਸਾਰਾ ਅਕਾਲੀ ਦਲ ਪਰਿਵਾਰ ਹੈ, ਇੱਕ ਪੁਰਾਣਾ ਅਕਾਲੀ ਦਲ ਦਾ ਪਰਿਵਾਰ ਹੈ, ਕੀ ਉਹ ਅਕਾਲੀ ਦਲ ਪਰਿਵਾਰ ਇਸ ਮਾਫੀ ਦੇ ਨਾਲ ਇਕੱਠਾ ਹੋ ਸਕਦਾ ਹੈ? ਤਾਂ ਇਹ ਸਾਰੇ ਸਮੀਕਰਨਾਂ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਹਰਾਂ ਦਾ ਵੀ ਇੱਕ ਬਿਆਨ ਆਉਂਦਾ ਹੈ ਕਿ ਇਹ ਬਿਆਨ ਨੂੰ ਲੈ ਕੇ ਉਹਨਾਂ ਦਾ ਜਿਹੜਾ ਬਿਆਨ ਸਾਹਮਣੇ ਆਇਆ ਤਾਂ ਲਗਾਤਾਰ ਸਾਰੀਆਂ ਦੀਆਂ ਨਿਗਾਹ, ਸਾਰੀਆਂ ਸਿਆਸੀ ਧਿਰਾਂ ਦੀਆਂ ਨਿਗਾਹ ਉਹਨਾਂ ਦੇ ਵੱਲ ਟਿਕ ਗਈਆਂ ਕਿ ਹੁਣ ਅੱਗੇ ਕੀ ਹੋਏਗਾ। ਤਾਂ ਸੁਖਦੇਵ ਸਿੰਘ ਢੀਂਡਸਾ ਸਾਡੇ ਨਾਲ ਨੇ। ਢੀਂਡਸਾ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਮਿਹਰਬਾਨੀ ਵੀਰ, thank you very much.
Dhindsa ਸਾਹਿਬ, ਜਿਸ ਤਰ੍ਹਾਂ ਮੈਂ ਜ਼ਿਕਰ ਕਰਕੇ ਹਟਿਆ, ਹਾਲਾਂਕਿ ਤੁਸੀਂ ਬਹੁਤ ਵਾਰ ਇਹ ਕਹਿ ਹੀ ਚੁੱਕੇ ਹੋ ਕਿ ਪਾਰਟੀ ਦਾ ਫੈਸਲਾ ਹੋਏਗਾ ਕਿ ਹੁਣ ਅਗਲਾ ਕਦਮ ਕੀ ਹੋਏਗਾ, ਕੀ ਸੁਖਬੀਰ ਸਿੰਘ ਬਾਦਲ ਹਰਾਂ ਦੇ ਨਾਲ ਹੋਰ ਅੱਗੇ ਹੱਥ ਵਧਾ ਲਿਆ ਜਾਵੇਗਾ, ਉਹ ਪੁਰਾਣਾ ਪੁਰਾਣਾ ਜਿਹੜਾ ਵੱਡਾ ਪਰਿਵਾਰ ਹੈ ਉਹ ਇਕੱਠਾ ਹੋਏਗਾ। ਖੈਰ, ਪਾਰਟੀ ਦਾ ਜੀ ਫੈਸਲਾ, ਪਾਰਟੀ ਦੀ ਮੀਟਿੰਗ ਹੋਏਗੀ, ਤੁਸੀਂ ਕਹਿ ਹੀ ਰਹੇ ਹੋ, ਔਰ ਔਰ ਤੁਹਾਨੂੰ ਕੀ ਲੱਗਦਾ ਹੈ, ਹੋਰ ਕੀ ਲੱਗਦਾ ਹੈ ਕਿ ਕਿਸ ਤਰੀਕੇ ਦਾ ਸਮੀਕਰਨ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੇ ਨੇ?
ਦੇਖੋ, ਸਮੀਕਰਨ ਤਾਂ ਮੈਂ ਅੱਜ ਨਹੀਂ ਦੱਸ ਸਕਦਾ, ਕਿਉਂਕਿ ਜੇ ਅੱਜ ਮੈਂ ਤੁਹਾਨੂੰ ਕਹਾਂ ਤਾਂ ਫਿਰ ਇਹ ਹੋਊਗਾ ਵੀ ਮੇਰੀ ਪਾਰਟੀ ਦੇ ਉੱਪਰ ਮੇਰਾ ਅਸਰ ਹੋਊਗਾ।
ਜੀ
ਨਹੀਂ, ਮੈਂ ਡੈਮੋਕ੍ਰੈਟਿਕ ਰਿਹਾ ਸਾਰੀ ਜ਼ਿੰਦਗੀ, ਔਰ ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਕਿਉਂ ਵੱਖਰੇ ਹੋਏ? ਉਹਨਾਂ 'ਚ ਇੱਕ ਕਾਰਨ ਇਹ ਵੀ ਸੀ ਕਿ ਡੈਮੋਕ੍ਰੇਸੀ ਤਾਂ ਬਿਲਕੁਲ ਖਤਮ ਹੋ ਗਈ।
ਜੀ।
ਮੈਂ ਕੋਈ ਵੀ ਫੈਸਲਾ ਕਰਨ ਤੋਂ ਪਹਿਲਾਂ ਪਾਰਟੀ ਤੋਂ ਬਿਨਾਂ ਕੁਝ ਨਹੀਂ ਕਰਦਾ, ਕਿਉਂਕਿ ਮੇਰਾ ਪਹਿਲੇ ਦਿਨ ਤੋਂ ਸੁਭਾਅ ਹੈ ਕਿ ਸਾਥੀਆਂ ਨੂੰ ਨਾਲ ਲੈ ਕੇ ਤੁਰਨਾ ਔਰ ਸਾਥੀਆਂ ਦੇ ਹੀ ਰਾਏ ਦੇ ਨਾਲ ਚੱਲਣਾ।
ਜੀ। ਜੀ।
ਇਹ ਹਰੇਕ ਡੈਮੋਕ੍ਰੈਟਿਕ ਸਿਸਟਮ 'ਚ ਜ਼ਰੂਰੀ ਹੈ।
ਜੀ। ਢੀਂਡਸਾ ਸਾਹਿਬ, ਤੁਸੀਂ ਕਹਿੰਦੇ ਅਕਾਲੀ ਦਲ ਦਾ ਉਹ ਮਹਾਂਦਰਾ ਡੈਮੋਕ੍ਰੈਟਿਕ ਰਿਹਾ ਨੀਗਾ। ਵੱਡੇ ਬਾਦਲ ਸਾਹਿਬ ਵੀ ਕਹਿੰਦੇ ਹੁੰਦੇ ਸੀ ਜਦੋਂ ਕੋਈ ਫੈਸਲਾ ਲੈਣਾ ਤਾਂ ਇਹ ਪਾਰਟੀ ਕਹੇਗੀ, ਪਾਰਟੀ ਦੇ ਪਾਰਟੀ ਤੋਂ ਬਿਨਾਂ ਅਸੀਂ ਕੁਛ ਨਹੀਂ ਕਰ ਸਕਦੇ ਜੀ, ਪਾਰਟੀ ਹੀ ਸਭ ਕੁਛ ਹੈਗੀ ਆ। ਤੇ ਸੁਖਬੀਰ ਸਿੰਘ ਬਾਦਲ ਹਰਾਂ ਕੋਲੇ ਜਦੋਂ ਕਮਾਨ ਆਉਂਦੀ ਹੈ, ਤੁਹਾਨੂੰ ਕੀ ਲੱਗਦਾ ਉਦੋਂ ਇਹ ਮਹਾਂਦਰਾ ਸੀਗਾ ਜਦੋਂ ਵੱਡੇ ਬਾਦਲ ਸਾਹਿਬ ਲੀਡ ਕਰਦੇ ਸੀ ਜਾਂ ਉਹ ਚਲਾਉਂਦੇ ਸੀ, ਤੇ ਜਦੋਂ ਸੁਖਬੀਰ ਸਿੰਘ ਬਾਦਲ ਹਰਾਂ ਕੋਲੇ ਕਮਾਨ ਆਉਂਦੀ ਹੈ ਤਾਂ ਫਿਰ ਇਹ ਚੀਜ਼ਾਂ ਹੌਲੀ ਹੌਲੀ ਬਦਲ ਗਈਆਂ?
ਦੇਖੋ, ਹਾਲਾਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਬਹੁਤ ਵੱਡਾ ਕੱਦ ਸੀ, ਬਹੁਤ ਬੜੇ ਸੀਨੀਅਰ ਬੰਦੇ ਸੀ ਉਹ। ਉਹਨਾਂ ਨੇ ਕਦੇ ਵੀ ਇਹ ਕਿਹਾ ਨਹੀਂ ਮੈਂ ਆਹ ਕਰੂੰਗਾ ਜਾਂ ਮੈਂ ਫੈਸਲਾ ਕਰ ਦਿੱਤਾ। ਉਹ ਕਹਿੰਦੇ ਨਹੀਂ, ਪਾਰਟੀ ਕਰੂ ਫੈਸਲਾ। ਈਵਨ ਇੱਥੋਂ ਤੱਕ ਵੀ ਕਹਿੰਦੇ ਹੁੰਦੇ ਸੀ ਉਹ ਕਿ ਉਹਨਾਂ ਪੁੱਛਿਆ ਕਿੱਥੋਂ ਲੜੋਗੇ ਜੀ, ਉਹ ਕਹਿੰਦੇ ਮੇਰੀ ਜਿੱਥੋਂ ਮੇਰੀ ਪਾਰਟੀ ਕਹੂ।
ਜੀ।
ਮੇਰਾ ਮਤਲਬ ਇਹ ਸੁਖਬੀਰ ਨੇ ਬਿਲਕੁਲ ਹੀ ਉਹਦਾ ਚੇਂਜ ਕਰਤਾ।
ਜੀ।
ਇਸ ਕਰਕੇ ਕਈ ਗੱਲਾਂ ਦੇ ਨਾਲ ਇਹ ਵੀ ਇੱਕ ਇਸ਼ੂ ਸੀਗਾ। ਉਹ ਚਲੋ, ਉਹ ਤਾਂ ਹੁਣ ਬਹੁਤ ਪੁਰਾਣੀਆਂ ਗੱਲਾਂ ਲੰਘ ਗਈਆਂ।
ਪਰ ਢੀਂਡਸਾ ਸਾਹਿਬ, ਬਾਦਲ ਸਾਹਿਬ ਜਿਵੇਂ ਕਹਿੰਦੇ ਸੀਗੇ ਕਿ ਉਵੇਂ ਤੁਹਾਨੂੰ ਸਾਰੇ, ਤੁਸੀਂ ਸਾਰੇ ਸੀਨੀਅਰ ਸਹਿਯੋਗੀ ਉਹਨਾਂ ਦੇ ਨਾਲ ਜਿਹੜੇ ਕਦਮ ਨਾਲ ਕਦਮ ਮਿਲਾ ਕੇ ਚੱਲਦੇ ਵੀ ਰਹੇ, ਇੰਨੀ ਉਮਰ ਤੁਸੀਂ ਉਹਨਾਂ ਨਾਲ ਕੰਮ ਕੀਤਾ, ਇਸ ਤਰ੍ਹਾਂ ਹੁੰਦਾ ਵੀ ਸੀਗਾ ਜੀ?
ਹੁੰਦਾ ਵੀ ਇਹੀ ਸੀ। ਉਹ ਪੁੱਛਦੇ ਸੀ ਸਾਤੋਂ, ਮੈਂ ਤੋਂ ਘੱਟੋ ਘੱਟ ਮੇਰੇ ਨਾਲ ਤਾਂ ਗੱਲ ਕਰਦੇ ਸੀ ਜ਼ਰੂਰ।
ਹੂੰ
ਕੋਈ ਵੀ ਇਸ਼ੂ ਲੈਣਾ ਉਹਨਾਂ ਨੇ ਮੇਰੇ ਨਾਲ ਗੱਲ ਜ਼ਰੂਰ ਕਰਨੀ। ਉਹ ਇਕੱਲੇ ਇਕੱਲੇ ਨਾਲ ਭਾਵੇਂ ਕਰਦੇ ਸੀ ਤੇ ਉਹ ਆਪਣੇ ਸੀਨੀਅਰ ਸਾਥੀਆਂ ਨੂੰ ਕੌਨਫੀਡੈਂਸ ਲੈ ਕੇ ਕਰਦੇ ਸੀ।
ਜੀ। ਢੀਂਡਸਾ ਸਾਹਿਬ, ਇੱਕ ਜਿਹੜਾ ਸਮਾਂ ਆਇਆ ਆਮ ਆਦਮੀ ਪਾਰਟੀ ਦੀ ਇੱਕ ਤਰਫਾ ਜਿੱਤ ਹੋਈ, ਤਾਂ ਇਹਦੇ 'ਚ ਕੋਈ federal issue, S Y L ਦਾ ਮੁੱਦਾ ਆ ਗਿਆ ਜਾਂ ਹੋਰ ਇਸ ਤਰ੍ਹਾਂ ਦੇ ਮਸਲੇ ਆ ਗਏ ਜੀ ਕਿ ਲੋਕ ਕਹਿਣ ਲੱਗ ਗਏ, ਸੋਸ਼ਲ ਮੀਡੀਆ 'ਤੇ ਵੀ ਇਹ ਪ੍ਰਤੀਕਿਰਿਆਵਾਂ ਆਉਣ ਲੱਗ ਗਈਆਂ, ਆਮ ਚਰਚਾ ਵੀ ਹੋਣ ਲੱਗ ਗਈ ਜੀ ਖੇਤਰੀ ਪਾਰਟੀ ਪੰਜਾਬ ਦੀ ਕਿਹੜੀ ਹੈ। ਪੜ੍ਹਿਆ ਲਿਖਿਆ ਸੈਕਸ਼ਨ ਵੀ ਚਰਚਾ ਕਰਦਾ ਕਿ ਜੀ ਖੇਤਰੀ ਪਾਰਟੀ ਦੀ ਘਾਟ ਹੁਣ ਪੂਰੀ ਕਿਵੇਂ ਹੋਏਗੀ, ਕਿਉਂਕਿ ਖੇਤਰੀ ਪਾਰਟੀ ਵੱਲ ਜਦੋਂ ਅਕਾਲੀ ਦਲ ਵੱਲ ਦੇਖਦੇ ਨੇ ਤਾਂ ਉਹਨਾਂ ਨੂੰ ਲੱਗਦਾ ਕਿ ਹੋਪਸ ਨਹੀਂ ਹੈਗੀਆਂ। ਤੁਹਾਨੂੰ ਕੀ ਲੱਗਦਾ ਜੀ, ਕਿਉਂਕਿ ਤੁਸੀਂ ਵੀ ਅੱਡ ਹੋ ਕੇ ਬੈਠੇ ਹੋ, ਉਹ ਵੀ ਅੱਡ ਹੋ ਕੇ, ਇਹ ਲੋਕ ਲੋਕ ਇਹ ਕਹਿ ਰਹੇ ਨੇ ਜੀ।
ਦੇਖੋ, ਲੋਕਾਂ ਦੀ ਇੱਛਾ ਬਿਲਕੁਲ ਠੀਕ ਹੈ। ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਹੈ ਔਰ ਇਹ ਨਹੀਂ ਸਰਵਾਈਵ ਕਰਨਾ ਅਖੀਰ ਨੂੰ ਆ ਕੇ ਹੁਣ ਨਹੀਂ ਆਈ ਫਿਰ ਹੋਏਗਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਕੋਈ ਖੇਤਰੀ ਪਾਰਟੀ ਹੋਰ ਹੋ ਨਹੀਂ ਸਕਦੀ। ਔਰ ਸ਼੍ਰੋਮਣੀ ਅਕਾਲੀ ਦਲ ਕੋਈ ਇਹ ਨਹੀਂ ਹੈ ਕਿ ਬੈਠ ਕੇ ਕਿਸੇ ਕਮਰੇ 'ਚ ਕਿ ਨਹੀਂ ਕਮਰੇ 'ਚ ਬੈਠ ਕੇ ਬਣਾਇਆ, ਇਹ ਕੁਰਬਾਨੀਆਂ ਤੋਂ ਬਾਅਦ ਬਣਿਆ। ਪੰਜ ਸੌ ਕੁਰਬਾਨੀ ਦਿੱਤੀ ਸੀ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਗੁਰੂ ਘਰ ਆਜ਼ਾਦ ਕਰਾਇਆ ਇਸ ਕਰਕੇ ਉਸ ਤੋਂ ਬਾਅਦ ਇਹ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ ਕਿ ਚਾਹੇ ਇਲੈਕਸ਼ਨ ਆਈਆਂ ਚਾਹੇ ਹੋ ਰਹੀ, ਤੇ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੀ ਨੁਮਾਇੰਦਗੀ ਕਰਦਾ ਰਿਹਾ।
ਜੀ। ਬਿਲਕੁਲ।
ਹੋਰ ਕੋਈ ਪਾਰਟੀ ਮੈਨੂੰ ਦੱਸ ਦਿਓ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਕਦੇ ਕੋਈ ਲੜਾਈ ਪੰਜਾਬ ਦੇ ਹਿੱਤਾਂ ਲਈ ਲੜੀ ਕਿਸੇ ਇਸ਼ੂ ਤੇ ਵੀ। ਤੇ ਲੋਕ ਸ਼੍ਰੋਮਣੀ ਅਕਾਲੀ ਦਲ ਜੇਲ੍ਹਾਂ 'ਚ ਵੀ ਗਿਆ, ਗੋਲੀਆਂ ਵੀ ਖਾਧੀਆਂ, ਬਹੁਤ ਕੁਰਬਾਨੀਆਂ ਵੀ ਕੀਤੀਆਂ, ਲੇਕਿਨ ਠੀਕ ਹੈ ਕਿਸੇ ਸਰਕਾਰ ਤੋਂ ਸਾਨੂੰ ਐਵੇਂ ਕਹੀਏ ਮਿਲਿਆ ਕੁਛ ਨਹੀਂ, ਤੇ ਲੇਕਿਨ ਲੜਾਈ ਇਕੱਲੀ ਸ਼੍ਰੋਮਣੀ ਅਕਾਲੀ ਦਲ ਲੜੀ।
ਢੀਂਡਸਾ ਸਾਹਿਬ, ਹੁਣ ਵੀ ਇੱਕ ਸੌ ਤਿੰਨ ਸਾਲ ਮਤਲਬ ਪੁਰਾਣੀ ਜਥੇਬੰਦੀ ਹੈ ਸਿਆਸੀ ਪਾਰਟੀ, ਇੰਡੀਆ ਦੇ ਵਿੱਚ ਵੀ ਜੇ ਚੁਣਿੰਦੀਆਂ ਜਿਹੀਆਂ ਧਿਰਾਂ ਉਂਗਲਾਂ ਤੇ ਗਿਣੀਆਂ ਜਾਣੀਆਂ ਤਾਂ ਅਕਾਲੀ ਦਲ ਉਹਨਾਂ ਦੇ ਵਿੱਚੋਂ ਇੱਕ ਸੀਗਾ ਜੀ। ਪਰ ਅਕਾਲੀ ਦਲ ਦੇ ਕਾਰਨ ਇੱਕ ਤਾਂ ਤੁਸੀਂ ਕਹਿ ਰਹੇ ਹੋ ਕਿ ਸਮਝ ਆਉਂਦਾ ਕਿ ਜੀ ਇੱਕ ਲੀਡਰਸ਼ਿਪ ਉਸ ਤਰੀਕੇ ਦੀ ਨਹੀਂ ਰਹੀ ਜਾਂ ਡੈਮੋਕ੍ਰੈਟਿਕ ਉਹ ਮੁਹਾਂਦਰਾ ਨਹੀਂ ਰਿਹਾ ਸਿਆਸਤ ਦਾ, ਪਰ ਲੋਕ ਇਹ ਵੀ ਸਵਾਲ ਕਰਦੇ ਨੇ ਜੀ ਕਿ ਅਕਾਲੀ ਦਲ ਕੋਲੇ ਸਭ ਕੁਝ ਹੋਣ ਦੇ ਬਾਵਜੂਦ ਅਕਾਲੀ ਦਲ ਦੀ ਜਿਹੜੀ ਦਿੱਲੀ ਦੇ ਨਾਲ ਨੀਤੀ ਸੀਗੀ, ਜਿਹੜੀ ਕੇਂਦਰ ਦੇ ਨਾਲ ਨੀਤੀ ਰਹੀ ਸੀ, ਹੱਥ ਮਿਲਾ ਕੇ ਚੱਲਣ ਵਾਲੀਆਂ, ਕਦਮ ਨਾਲ ਕਦਮ ਮਿਲਾ ਕੇ ਚੱਲਣ ਵਾਲੀਆਂ, ਉਹ ਵੀ ਕਿਤੇ ਨਾ ਕਿਤੇ ਗਲਤ ਸਾਬਤ ਹੋਈਆਂ ਅਕਾਲੀ ਦਲ ਦੇ ਭਵਿੱਖ ਲਈ।
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਬਾਦਲ ਸਾਹਿਬ ਨੇ ਬੜੇ ਚੰਗੇ ਕੰਮ ਵੀ ਕੀਤੇ, ਲੇਕਿਨ ਇੱਕ ਗੱਲ ਤੇ ਉਹਨਾਂ ਨੂੰ ਪਰਿਵਾਰਵਾਦ ਮਾਰ ਗਿਆ।
ਜੀ।
ਉਹਨਾਂ ਨੇ ਸਾਰੇ ਪਰਿਵਾਰ ਨੂੰ ਲਿਆਂਦਾ। ਉਹਨਾਂ ਨੇ ਇੱਕੋ ਗੱਲ ਨਹੀਂ ਕੀਤੀ ਵੀ ਸਮਝਾ ਆਪਦੇ ਇਹ ਕੌਮਾਂ ਨੂੰ ਲੈ ਕੇ ਜਿੰਨੀ ਕੌਮ ਨੇ ਸਿੱਖਾਂ ਨੇ ਉਹਨਾਂ ਤੇ ਇਤਬਾਰ ਕੀਤਾ ਸੀ, ਕਿਸੇ ਤੇ ਨਹੀਂ ਕੀਤਾ ਅੱਜ ਤੱਕ। ਲੇਕਿਨ ਉਹਨਾਂ ਦਾ ਇੱਕੋ ਹੀ ਨੁਕਸ ਰਿਹਾ ਕਿ ਉਹ ਪਰਿਵਾਰਵਾਦ 'ਚ ਬਹੁਤਾ ਪੈ ਗਿਆ, ਉਹਦਾ ਸਾਰਾ ਪਰਿਵਾਰ ਹੀ ਚੱਲਦਾ।
ਹੂੰ ਪਰ ਜਿਹੜਾ ਇਹ ਦਿੱਲੀ ਵਾਲਾ ਹੈ ਜੀ, ਦਿੱਲੀ ਦੇ ਨਾਲ ਜਿਸ ਤਰੀਕੇ ਦਾ ਹੁਣ ਵੀ ਜੇ ਕਈ ਤਰ੍ਹਾਂ ਦੇ ਫੰਡ ਹੁਣ ਵੀ ਰੋਕੇ ਹੋਏ ਨੇ, ਛੋਟੇ ਛੋਟੇ ਮਸਲੇ ਤਾਂ ਹੈਗੇ ਹੀ ਨੇ ਜੀ। ਇਹ ਜਿਹੜਾ ਲੋਕ ਇਹ ਕਹਿੰਦੇ ਨੇ ਕਿ ਜੀ ਦਿੱਲੀ ਦੇ ਨਾਲ ਇੰਨਾ ਹੱਥ ਮਿਲਾ ਕੇ ਚੱਲਣਾ, ਜਾਂ ਜਿਵੇਂ ਅਕਾਲੀ ਦਲ ਇੱਕ ਵਕਤ ਚੈਲੰਜ ਵੀ ਕਰਦਾ ਰਿਹਾ, ਚਾਹੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਹੋਣ, ਉਦੋਂ ਵੀ ਜਿਹੜਾ ਚੈਲੰਜ ਕੀਤਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਸਾਰਿਆਂ ਨੇ, ਤੁਸੀਂ ਸਾਰੇ ਸੀਗੇ ਜੀ, ਤਾਂ ਉਹਦੇ 'ਚ ਉਸ ਤਰੀਕੇ ਦੀ ਜਿਹੜੀ ਕਹਿੰਦੇ ਟਿਊਨ ਨਹੀਂ ਰਹੀ ਕਿ ਕੇਂਦਰ ਦੇ ਨਾਲ ਸਮਝੌਤਾ ਕਰਕੇ ਚੱਲਣਾ ਵੱਖ-ਵੱਖ ਨੀਤੀਆਂ ਤੇ।
ਦੇਖੋ, ਗੱਲ ਇਹ ਹੈ ਕਿ ਜਦੋਂ ਪਾਰਟੀ ਕਮਜ਼ੋਰ ਹੋ ਜਾਏ ਤੇ ਹੋਰ ਕੋਈ ਰਸਤਾ ਨਹੀਂ ਹੁੰਦਾ ਇਹਦਾ। ਜੇ ਕੁਛ ਪ੍ਰਾਪਤ ਕਰਨਾ ਤਾਂ ਸੈਂਟਰ ਦੇ ਨਾਲ ਮਿਲ ਕੇ ਕਰ ਸਕਦੇ ਹੋ।
ਜੀ।
ਤੇ ਉਸ ਕਰਕੇ ਹੁਣ ਉਹਨੀ ਲੜਾਈ ਲੜਨ ਦੇ ਜੋਗੇ ਸ਼੍ਰੋਮਣੀ ਅਕਾਲੀ ਦਲ ਨਹੀਂ ਰਿਹਾ ਜਿੰਨੀ ਲੜਾਈ ਲੜ ਕੇ ਲਿਆ ਜਾ ਸਕਦਾ। ਤੇ ਇਸ ਕਰਕੇ ਮੈਂ ਸਮਝਦਾ ਕਿ ਜੇ ਕੁਝ ਪ੍ਰਾਪਤ ਕਰਨਾ ਹੋਵੇ ਤੇ ਫਿਰ ਬੈਠ ਕੇ ਉਹਨਾਂ ਨਾਲ ਗੱਲਬਾਤ ਨਾਲ ਹੀ ਕੀਤਾ ਜਾ ਸਕਦਾ।
ਜੀ ਬਿਲਕੁਲ, ਇਹ ਵੀ ਇੱਕ ਤਰ੍ਹਾਂ ਦਾ ਇਹ ਵੀ ਕਹੀ ਜਾਂਦੇ ਕਿ ਇਹ ਰਣਨੀਤੀ ਹੁੰਦੀ ਹੈ ਜੀ ਕਿ ਇਸ ਤਰੀਕੇ ਦੇ ਨਾਲ ਜੇ ਕੁਝ।
ਨਾਲ ਰਣਨੀਤੀ ਹੁੰਦੀ ਹੈ, ਕੁਦਰਤੀ ਹੈ, ਇਹ ਤੇ ਬਿਨਾਂ ਹੋਰ ਕੋਈ ਰਸਤਾ ਵੀ ਨਹੀਂ ਹੈ। ਐਡੀ ਲੜਾਈ ਨਹੀਂ ਹੋਰ ਕੋਈ, ਕੋਈ ਜੇਲ੍ਹ ਜਾਣ ਨੂੰ ਤਿਆਰ ਨਹੀਂ ਅੱਜ ਅੱਜ ਕੋਈ ਵਰਕਰ ਤਿਆਰ ਹੈ।
ਜੀ ਜੀ ਉਸ ਤਰ੍ਹਾਂ।
ਇਹ ਇਸ ਕਰਕੇ ਹਾਲਾਂਕਿ ਅਸੀਂ ਸਾਡੀ ਸਾਂਝ ਹੈ ਘੱਟੋ ਘੱਟ ਸੰਯੁਕਤ ਅਕਾਲੀ ਦਲ ਦੀ ਬੀਜੇਪੀ ਨਾਲ ਕਹਿ ਲਓ, ਐਨ ਡੀ ਏ ਨਾਲ ਕਹਿ ਲਓ, ਲੇਕਿਨ ਮੈਂ ਸਮਝਦਾ ਕਿ ਸਾਡੀ ਤਾਕਤ ਨਹੀਂ ਹੁੰਦੀ ਕਿ ਅਸੀਂ ਸਾਰੀਆਂ ਗੱਲਾਂ ਮਨਾ ਸਕੀਏ।
ਜੀ ਜੀ ਹੂੰ
ਤਾਕਤ ਪੈਦਾ ਪਹਿਲਾਂ ਪੈਦਾ ਕਰਨੀ ਹੈ। ਲੋਕਾਂ ਦੀ ਇੱਛਾ ਹੈ ਕਿ ਇਕੱਠੇ ਹੋ ਕੇ ਇਹ ਪਹਿਲਾਂ ਤਾਕਤ ਤਾਕਤਵਰ ਹੋਣਗੇ ਤਾਂ ਹੀ ਲੜਾਈ ਲੜੀ ਜਾ ਸਕਦੀ, ਤਾਂ ਹੀ ਤਾਂ ਹੀ ਉਹਨਾਂ ਤੇ ਕੋਈ ਅਸਰ ਹੋ ਸਕਦਾ ਕਿ ਹਾਂ ਵੀ ਇਹਨਾਂ ਨੂੰ ਦਿਓ ਕੁਛ।
ਜੀ। ਢੀਂਡਸਾ ਸਾਹਿਬ, ਤੁਹਾਡੀ ਇੱਕ ਇਹੀ ਸਵਾਲ ਹੈ ਕਿ ਤੁਹਾਡੀ ਹੁਣ ਤੱਕ ਦੀ ਜਿਹੜੀ ਸਿਆਸੀ ਸਮਝ ਹੈ, ਇੱਕ ਲੰਬਾ ਤਜਰਬਾ ਹੈ, ਉਹਦੇ ਤੋਂ ਤੁਹਾਨੂੰ ਕੀ ਲੱਗਦਾ ਬੀਜੇਪੀ ਦੇ ਨਾਲ ਅਕਾਲੀ ਦਲ ਦੇ ਅਲਾਇੰਸ ਦੀ ਵੀ ਗੱਲ ਚੱਲਦੀ ਹੈ, ਵਿੱਚ ਤੁਸੀਂ ਵੀ ਇੱਕ ਧਿਰ ਹੈਗੇ ਹੋ, ਤੁਸੀਂ ਵੀ ਆਉਂਦੇ ਹੋ, ਤੁਹਾਨੂੰ ਕੀ ਲੱਗਦਾ ਅਗਲਾ ਰੋਡ ਮੈਪ ਹੋਏਗਾ ਕੀ? ਕਿਉਂਕਿ ਉੱਧਰਲੀ ਦੂਸਰੀ ਤਰਫ ਦੇਖੀਏ ਤਾਂ ਇੱਕ ਇੰਡੀਆ ਨਾਮ ਦਾ ਗੱਠਜੋੜ ਵੀ ਹੈਗਾ ਜੀ, ਤੇ ਉਹਦੇ ਵਿੱਚ ਕਾਂਗਰਸ ਤੇ ਆਪ ਦੇ ਰਲ ਕੇ ਇਕੱਠੇ ਹੋਣ ਚੋਣ ਇਕੱਠੇ ਹੋ ਕੇ ਚੋਣ ਲੜਨ ਦੀ ਜਿਹੜੀ ਸੰਭਾਵਨਾ ਬਣਦੀ ਹੈ ਕਿ ਜੀ ਇਕੱਠੇ ਹੋ ਕੇ ਵੀ ਪੰਜਾਬ ਦੇ ਵਿੱਚ ਲੜ ਸਕਦੇ ਨੇ, ਵੀ ਸਿਆਸਤ ਦੇ ਵਿੱਚ ਇਸ ਤਰ੍ਹਾਂ ਵੀ ਹੋ ਸਕਦਾ। ਹਾਲਾਂਕਿ ਕਾਂਗਰਸ ਲੀਡਰਸ਼ਿਪ ਉਹ ਤੋਂ ਭੱਜਦੀ ਨਜ਼ਰ ਆਉਂਦੀ ਹੈ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਉਹ ਤੋਂ ਨਹੀਂ ਭੱਜਦੀ। ਸਮਝ ਸਕਦੇ ਕਿ ਇੱਕ ਧਿਰ ਰਾਜੀ ਹੈ, ਦੂਜੀ ਧਿਰ ਨੂੰ ਮਨਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਜਾਂ ਹੋ ਸਕਦਾ ਉਹ ਇਕੱਠੇ ਹੋ ਜਾਣ ਜੀ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਰੋਡ ਮੈਪ ਕੀ ਹੋਣਾ ਚਾਹੀਦਾ? ਤੁਹਾਡੇ ਵੱਲੋਂ ਬੀਜੇਪੀ ਆ ਜਾਂ ਅਕਾਲੀ ਦਲ ਦੇ ਨਾਲ ਗੱਠਜੋੜ ਦੀ ਗੱਲ ਚੱਲਦੀ ਹੈ, ਤੁਸੀਂ ਉੱਥੇ ਕਿੱਥੇ ਖੜੇ ਨਜ਼ਰ ਆਉਂਦੇ ਹੋ?
ਨਹੀਂ, ਸਾਡਾ ਤਾਂ ਇੱਕੋ ਹੀ ਇਸ਼ੂ ਹੈ ਕਿ ਸਾਨੂੰ ਇਕੱਠੇ ਹੋਣਾ ਚਾਹੀਦਾ ਕਿਸੇ ਢੰਗ ਨਾਲ ਵੀ। ਜਿੰਨੇ ਚਿਰ ਸ਼੍ਰੋਮਣੀ ਅਕਾਲੀ ਦਲ ਇਕੱਠਾ ਨਹੀਂ ਹੁੰਦਾ, ਉਨੀ ਦੇਰ ਕੋਈ ਗੱਲ ਨਹੀਂ ਬਣ ਸਕਦੀ। ਚਾਹੇ ਸੁਖਬੀਰ ਬਣਿਆ ਫਿਰਦਾ, ਚਾਹੇ ਕੋਈ ਅਸੀਂ ਬਣੇ ਫਿਰਦੇ ਹਾਂ, ਸਾਡੀ ਕੋਈ ਗੱਲ ਅਜੇ ਉਨੀ ਨਹੀਂ ਬਣੀ ਜਿੰਨੇ ਇਕੱਲੇ ਇਕੱਠੇ ਹੋ ਕੇ ਬਣ ਸਕਦੀ ਹੈ।
ਹੂੰ
ਅਤੇ ਇਹ ਤਾਂ ਹੀ ਅਸੀਂ ਸਾਰਿਆਂ ਨੇ ਸੁਖਬੀਰ ਨੂੰ ਕਿਹਾ ਸੀ ਵੀ ਭਾਈ ਤੂੰ ਛੱਡ ਦੇ ਅਤੇ ਚੰਗਾ ਹੋਏਗਾ ਕਿਸੇ ਹੋਰ ਨਵੇਂ ਨੂੰ ਟਰਾਈ ਕਰ ਲਈਏ ਆਪਾਂ, ਪਰ ਨਹੀਂ ਹੋਇਆ। ਚਲੋ,
ਢੀਂਡਸਾ ਸਾਹਿਬ, ਕੁਝ ਚਿਹਰਿਆਂ ਦੀ ਗੱਲ ਅਕਸਰ ਚੱਲਦੀ ਰਹੀ ਕਿ ਜੀ ਇਹਨਾਂ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਜਾਵੇ ਤਾਂ ਇਸ ਤਰੀਕੇ ਦੇ ਨਾਲ ਹੋ ਜਾਏਗਾ। ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਜੇ ਅਸੀਂ ਬੀਬੀ ਖਾਲੜਾ ਵਾਲਾ ਵੀ ਦੇਖੀਏ ਤਾਂ ਜੀ ਉਦੋਂ ਵੀ ਅਕਾਲੀ ਦਲ ਦਾ ਜਿਹੜਾ ਉਸ ਤਰੀਕੇ ਦਾ ਰਿਐਕਸ਼ਨ ਸੀਗਾ, ਜਿਹੜਾ ਅਕਾਲੀ ਦਲ ਦਾ ਜਿਹੜਾ ਲੱਗਦਾ ਨਹੀਂ ਕਿ ਕਈ ਥਾਵਾਂ ਤੇ ਸੁਹਿਰਦ ਹੋ ਜਾਣ ਦੀ ਜਾਂ ਸਕਿਪ ਕਰ ਦੇਣ ਦੀ, ਚੀਜ਼ਾਂ ਨੂੰ ਜਿਵੇਂ ਛੱਡ ਦੇਣ ਦੀ ਜਾਂ ਨਾਲ ਖੜ੍ਹ ਕਿਸੇ ਹੋਰ ਵੀ ਤਰੀਕੇ ਹੁੰਦੇ ਆ ਜੀ ਸਿਆਸਤ ਦੇ ਵਿੱਚ। ਤੁਸੀਂ ਬਾਦਲ ਸਾਹਿਬ ਨਾਲ ਤੁਸੀਂ ਕੰਮ ਕੀਤਾ, ਤੁਸੀਂ ਆਪਣਾ ਵੀ ਤੁਹਾਡਾ ਤਜਰਬਾ ਹੈ, ਹੋਰ ਤਰੀਕਿਆਂ ਨਾਲ ਵੀ ਹੋ ਸਕਦੀਆਂ ਹੁੰਦੀਆਂ ਨੇ ਚੀਜ਼ਾਂ।
ਮੈਂ ਸਮਝਿਆ ਨਹੀਂ ਕਿ ਕਿਸ ਤਰ੍ਹਾਂ ਦੇ ਹੋਰ ਹੋਰ ਤਰੀਕੇ ਨਾਲ ਹੋ ਸਕਦੀ ਹੈ।
ਮਤਲਬ ਜੇ ਇੱਕ ਇਲੈਕਸ਼ਨ ਜੇ ਸਿੱਧਾ ਸਮਝੌਤਾ ਨਹੀਂ ਵੀ ਹੈ ਜੀ, ਜਿਸ ਤਰੀਕੇ ਦੇ ਬੀਬੀ ਖਾਲੜਾ ਦੀ ਹਾਰ ਨੂੰ ਜੇ ਸਿੱਧਾ ਉਹਨਾਂ ਤੇ ਗੱਲ ਕਰਨਾ ਚਾਹੁੰਦਾ, ਜੇ ਅਕਾਲੀ ਦਲ ਦੇ ਅਕਾਲੀ ਦਲ ਇੱਕ ਪਾਰਟੀ ਹੋਣ ਦੇ ਬਾਵਜੂਦ ਜਿਹੜਾ ਬੀਬੀ ਖਾਲੜਾ ਹਰਾਂ ਦੀ ਹਾਰ ਹੋ ਜਾਣਾ,
ਨਹੀਂ, ਕੋਈ ਪਾਰਟੀ ਇਕੱਠੀ ਨਹੀਂ ਸੀ, ਇਹ ਕਾਰਨ ਹੈ ਨਾ ਬੀਬੀ ਖਾਲੜਾ ਦਾ ਹਾਰਨਾ ਇਹ ਸੀ ਨਾ ਵੀ ਇਕੱਠੇ ਨਹੀਂ ਹੈ ਸਾਰੇ।
ਮਤਲਬ ਇਕੱਠੇ ਹੋਣ ਤੋਂ ਸਿਵਾਏ ਤੁਹਾਨੂੰ ਲੱਗਦਾ ਕਿ ਕੋਈ ਰਸਤਾ ਹੋਰ ਤਰੀਕੇ ਨਾਲ?
ਉਹ ਕੋਈ ਰਸਤਾ ਹੈ ਨਹੀਂ, ਉਹ ਕੋਈ ਰਸਤਾ ਨਹੀਂ ਹੁੰਦਾ। ਕਦੇ ਪਾਰਟੀਆਂ ਇਕੱਠੀਆਂ ਹੋ ਕੇ ਹੀ ਤਕੜੀਆਂ ਹੋ ਸਕਦੀਆਂ।
ਜੀ ਢੀਂਡਸਾ ਸਾਹਿਬ, ਹੁਣ ਇਸ ਮਸਲੇ ਤੋਂ ਨਿਕਲ ਕੇ ਮੈਂ ਤੁਹਾਡੇ ਤੋਂ ਇੱਕ ਸਵਾਲ ਕਰਨਾ ਚਾਹੁੰਦਾ। ਬਾਦਲ ਸਾਹਿਬ ਇਸ ਦੁਨੀਆ ਤੋਂ ਚਲੇ ਗਏ, ਪਰ ਤੁਹਾਡੇ ਵੱਖ-ਵੱਖ ਤਜਰਬੇ ਹੈਗੇ ਨੇ, ਕਿਹੜਾ ਇਹੋ ਜਿਹਾ ਤਜਰਬਾ ਤੁਸੀਂ ਸਾਂਝਾ ਕਰਨਾ ਚਾਹੋਗੇ ਸਾਡੇ ਦਰਸ਼ਕਾਂ ਦੇ ਨਾਲ ਕਿ ਜੀ ਇਸ ਤਰੀਕੇ ਦਾ ਜਿਹੜਾ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਸੀਗਾ ਵੀ ਇਹ ਜੇ ਜਿਵੇਂ ਰੁੱਸਿਆਂ ਨੂੰ ਮਨਾਉਣ ਦੀ ਗੱਲ ਚੱਲਦੀ ਹੈ ਜੀ, ਬਾਦਲ ਸਾਹਿਬ ਜੇ ਕੋਈ ਰੁੱਸ ਵੀ ਜਾਂਦਾ ਸੀ ਤਾਂ ਘਰੇ ਜਾ ਕੇ ਇਸ ਤਰੀਕੇ ਨਾਲ ਮਨਾਉਂਦੇ ਹੁੰਦੇ ਸੀ, ਤੁਹਾਡਾ ਆਪਣੇ ਜਿਹੜੇ ਤਜਰਬਿਆਂ 'ਚੋਂ ਕੁਛ?
ਬਿਲਕੁਲ ਠੀਕ ਹੈ, ਉਹ ਹਰੇਕ ਨੂੰ ਮਨਾ ਲੈਂਦੇ ਹੁੰਦੇ ਸੀ। ਉਹਨਾਂ ਦਾ ਸਵਾਲ ਸੀ, ਮੈਂ ਹੀ ਮੈਂ ਰਿਜ਼ਾਈਨ ਕਰਨ ਲੱਗਿਆ ਸੀ, ਮੈਨੂੰ ਰੋਕ ਲਿਆ। ਉਦੋਂ ਐਸ ਜੀ ਪੀ ਦੀ ਇਲੈਕਸ਼ਨ ਹੋਈ ਸੀ ਅਤੇ ਮੇਰੇ ਘਰ ਆ ਗਏ ਔਰ ਹਮਦਰਦ ਸਾਹਿਬ ਨੂੰ ਬੁਲਾ ਲਿਆ, ਹੋਰਾਂ ਨੂੰ ਬੁਲਾ ਲਿਆ। ਉਹਨੇ ਕਿਹਾ ਜੀ ਫਿਰ ਮੈਂ ਹੀ ਛੱਡ ਦੇਣਾ, ਜੇ ਤੁਸੀਂ ਅੱਡ ਹੋ ਰਹੇ ਹੋ, ਛੱਡ ਰਹੇ ਹੋ ਤੇ ਮੈਂ ਛੱਡ ਦਿੰਦਾ, ਪਾਰਟੀ ਛੱਡ ਦਿੰਦਾ। ਪਰ ਇਸ ਤਰ੍ਹਾਂ ਦਾ ਸੁਭਾਅ ਸੀ ਉਹਨਾਂ ਦਾ ਕਿ ਹਰੇਕ ਨੂੰ ਮਨਾਉਣਾ, ਜਾ ਕੇ ਮਨਾ ਲੈਣਾ, ਔਰ ਕੁਦਰਤੀ ਸੀ ਉਹਨਾਂ ਦਾ ਕੱਦ ਵੀ ਕੱਦ ਵੀ ਵੱਡਾ ਸੀ, ਮੰਨ ਵੀ ਜਾਂਦੇ ਸੀ ਲੋਕੀ।
ਜੀ ਅਗਲਾ ਸਵਾਲ ਢੀਂਡਸਾ ਸਾਹਿਬ, ਤੁਸੀਂ ਯੂਥ ਪੋਲਿਟਿਕਸ ਦੇ ਵਿੱਚੋਂ ਸ਼ੁਰੂਆਤ ਕੀਤੀ ਸੀਗੀ, ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਜਿਹੜੇ ਜਿਹੜੇ ਕਿਹੜੇ ਕਿਹੜੇ ਕੰਮ ਜੇ ਜਿੰਨਾ ਕੁ ਵਕਤ ਹੁਣ ਤੁਹਾਨੂੰ ਮਿਲੇ, ਜਿੰਨੇ ਅਗਲੇ ਸਾਲ ਤੁਹਾਨੂੰ ਮਿਲਣ, ਤੁਸੀਂ ਉਹਦੇ 'ਚ ਕਿਹੜੇ ਕੰਮ ਨੇ ਜੋ ਕਰਨਾ ਚਾਹੁੰਦੇ ਹੋ ਜੀ?
ਦੇਖੋ, ਮੈਂ ਤਾਂ ਐਕਚੁਅਲੀ ਹੁਣ ਮੇਰੀ ਤਾਂ ਉਮਰ ਨਹੀਂ ਰਹੀ, ਨਾ ਹੀ ਮੇਰੀ ਸਿਹਤ ਅਲਾਉ ਕਰਦੀ ਹੈ।
ਜੀ।
ਮੈਂ ਤਾਂ ਇਹ ਕਹਿ ਸਕਦਾ ਵੀ ਹੁਣ ਯੂਥ ਹੈ ਜਿਹੜਾ ਉਹ ਸਿਵਾਏ ਸ਼੍ਰੋਮਣੀ ਅਕਾਲੀ ਦਲ ਕਿਉਂ ਕਮਜ਼ੋਰ ਹੋਇਆ?
ਜੀ।
ਕਿਉਂਕਿ ਸਾਰੇ ਸੋਚਦੇ ਨੇ ਕਿ ਮੈਂ ਪੋਲੀਟਿਕਸ 'ਚ ਆਵਾਂ ਤੇ ਕਿਸੇ ਅਹੁਦੇ ਲਈ ਆਵਾਂ।
ਜੀ।
ਅੱਗੇ ਕੋਈ ਅਹੁਦੇ ਲਈ ਨਹੀਂ ਸੀ ਆਉਂਦੇ, ਉਹ ਪਾਰਟੀ ਲਈ ਆਉਂਦੇ ਸੀ, ਉਹ ਕੁਰਬਾਨੀਆਂ ਲਈ ਆਉਂਦੇ ਸੀ।
ਹੂੰ ਹੂੰ
ਹੁਣ ਨਹੀਂ, ਹੁਣ ਕੋਈ ਨਹੀਂ ਆਉਂਦਾ। ਹੁਣ ਤਾਂ ਸ਼ਾਮ ਨੂੰ ਬਦਲ ਲੈਂਦੇ ਨੇ, ਗਰੁੱਪ ਬਦਲ ਦਿੰਦੇ ਨੇ,
ਹੂੰ ਟਿਕਟਾਂ ਨਾ ਮਿਲਣ ਤਾਂ ਉਦੋਂ ਵੀ ਬੜਾ ਕੁਝ ਹੁੰਦਾ ਸੀ।
ਉਹਦੇ ਬਦਲ ਹੁਣ ਸਾਡੇ ਕੋਲੇ ਸਾਰੇ ਬੰਦੇ ਆਉਂਦੇ ਰਹੇ ਕਿ ਸੁਖਬੀਰ ਦਾ ਐਟੀਟਿਊਡ ਠੀਕ ਨਹੀਂ ਹੈ, ਅਸੀਂ ਵੀ ਛੱਡਣ ਨੂੰ ਤਿਆਰ ਹਾਂ, ਪਰ ਛੱਡਦਾ ਕੋਈ ਨਹੀਂ ਸੀ। ਇਸ ਕਰਕੇ ਕਈ ਗੱਲਾਂ ਨੇ ਜਿਹੜੀਆਂ ਉਹ ਕਰੈਕਟਰ ਨਹੀਂ ਰਹੇ ਲੋਕਾਂ ਦੇ ਜਿਹੜੇ ਪਹਿਲਾਂ ਕਰੈਕਟਰ ਸੀ।
ਹੂੰ ਢੀਂਡਸਾ ਸਾਹਿਬ, ਅਕਾਲੀ ਦਲ, ਇੱਕ ਮੈਂ ਇਹ ਵੀ ਸਵਾਲ, ਇਹ ਵੀ ਕੁਐਸਚਨ ਤੁਹਾਡੇ ਤੋਂ ਸਵਾਲ ਇਹ ਲੈਣਾ ਚਾਹਾਂਗਾ ਜੀ, ਤੁਹਾਡਾ ਸਬੱਬ ਕਿਵੇਂ ਬਣਦਾ ਜੀ? ਤੁਸੀਂ ਇੱਕ ਆਜ਼ਾਦ ਤੌਰ ਤੇ ਲੜਦੇ ਹੋ, ਉਸ ਤੋਂ ਪਹਿਲਾਂ ਤੁਸੀਂ ਕਾਲਜ ਦੀ ਰਾਜਨੀਤੀ ਦੇ ਵਿੱਚ ਸਰਗਰਮ ਸੀਗੇ, ਰਣਧੀਰ ਕਾਲਜ ਫਰੀਦ ਸੰਗਰੂਰ, ਤਾਂ ਜੀ ਉਸ ਤੋਂ ਬਾਅਦ ਤੁਸੀਂ ਆ ਜਾਂਦੇ ਹੋ ਜੀ, ਫਿਰ ਵੀ ਤੁਸੀਂ ਚੋਣਾਂ ਦੇ ਵਿੱਚ ਰਹਿੰਦੇ ਹੋ, ਬੈਂਕ ਜਿਹੜਾ ਲੈਂਡਮਾਰਕ ਬੈਂਕ ਦੇ ਤੁਸੀਂ ਚੁਣੇ ਜਾਂਦੇ ਹੋ ਜੀ ਐਮ ਡੀ, ਤਾਂ ਉਸ ਤੋਂ ਬਾਅਦ ਤੁਸੀਂ ਆਜ਼ਾਦ ਤੌਰ ਤੇ ਇਲੈਕਸ਼ਨ ਲੜਿਆ ਸੀਗਾ ਜੀ ਧਨੌਲੇ ਤੋਂ, ਤੇ ਅਕਾਲੀ ਦਲ ਦੇ ਨਾਲ ਆਉਣ ਦਾ ਸਬੱਬ ਕਿਵੇਂ ਬਣਦਾ ਤੇ ਆਜ਼ਾਦ ਤੌਰ ਤੇ ਤੁਹਾਡੇ ਲੜਨ ਦਾ ਵਿਚਾਰ ਕੀ ਸੀਗਾ ਜੀ?
ਨਹੀਂ, ਉਦੋਂ ਮੈਂ ਵੈਸੇ ਕਹਿੰਦਾ ਰਿਹਾ ਕਿ ਅਕਾਲੀ ਹਾਂ, ਮੈਂ ਅਕਾਲੀ ਰਹੂੰਗਾ। ਉਦੋਂ ਜਿਹੜਾ ਸਮਝੌਤਾ ਵੀ ਸੀ ਕਮਿਊਨਿਸਟਾਂ ਨਾਲ, ਉਹ ਲੰਗੜਾ ਸਮਝੌਤਾ ਸੀ। ਕਈ ਸੀਟਾਂ 'ਤੇ ਉਹ ਲੜ ਰਹੇ ਸੀ ਸਾਡੇ ਨਾਲ, ਮੇਰੇ ਨਾਲ ਮੇਰੇ ਨੇੜੇ ਸੁਨਾਮ 'ਤੇ ਉਹ ਲੜ ਰਹੇ ਸੀ ਸਾਡੇ ਕੈਂਡੀਡੇਟ ਦੇ ਖਿਲਾਫ, ਰਾਮਪੁਰੇ ਫੂਲ ਤੋਂ ਲੜ ਰਹੇ ਸੀ, ਹੋਰ ਵੀ ਕਈ ਸੀਟਾਂ ਤੋਂ ਲੜ ਰਹੇ ਸੀਗੇ।
ਜੀ। ਜੀ।
ਉਸ ਕਰਕੇ ਅਸੀਂ ਮੈਨੂੰ ਜਥੇਦਾਰ ਤੁਰ ਪਏ ਮੇਰੇ ਨਾਲ ਸਾਰੇ। ਉਹਨਾਂ ਕਿਹਾ ਵੀ ਅਸੀਂ ਦੇਖੋ ਸੰਤ ਲੌਂਗੋਵਾਲ ਨੇ ਵੀ ਮੇਰੀ ਮਦਦ ਕੀਤੀ, ਉਹ ਆਪ ਨਹੀਂ, ਬਾਅਦ 'ਚ ਵੀ ਉਹਨਾਂ ਨੇ ਉਹ ਇਲੈਕਸ਼ਨ 'ਚ ਉਹਦੇ ਇਹਨਾਂ ਨੇ ਬੰਦੇ ਨੂੰ ਇਹ ਕਹਿੰਦੇ ਵੀ ਤੋੜਨ ਦੀ ਉਹਨਾਂ ਨੇ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਬਲਕਿ ਇਹ ਕਿਹਾ ਤਾਂ ਚਲੋ ਤੁਸੀਂ ਕਰ ਦਿਓ ਇਹਨਾਂ ਦੀ ਮਦਦ।
ਇਲੈਕਸ਼ਨ ਤੋਂ ਪਹਿਲਾਂ ਵੀ ਜੀ?
ਇੰਨਾ ਕੁ ਉਹਨਾਂ ਦਾ ਇਸ਼ਾਰਾ ਉਹਨਾਂ ਨਾਲ ਆਪਦੇ ਵਰਕਰਾਂ ਨੂੰ ਹੋ ਗਿਆ ਸੀ, ਕਿਉਂਕਿ ਲੌਂਗੋਵਾਲ ਮੇਰੇ ਹਲਕੇ 'ਚ ਸੀਗਾ, ਉਹ ਵੀ ਉਹਦਾ ਸੀ, ਆਪ ਬੇਸ਼ੱਕ ਭਾਵੇਂ ਹਾਰ ਗਏ ਲੇਕਿਨ ਮੇਰੇ ਨਾਲੋਂ ਬੰਦੇ ਨਹੀਂ ਉਹਨਾਂ ਨੇ ਤੋੜੇ।
ਜੀ।
ਉਹ ਤੋੜ ਸਕਦੇ ਸੀ ਕੁਛ ਬੰਦਿਆਂ ਨੂੰ, ਲੇਕਿਨ ਮੈਂ ਜਿੱਤ ਗਿਆ। ਜਿੱਤ ਕੇ ਮੇਰੇ 'ਤੇ ਗਿਆਨੀ ਜੈਲ ਸਿੰਘ ਨੇ ਬਹੁਤ ਵੱਡਾ ਚੀਫ ਮਿਨਿਸਟਰ ਬਣ ਗਏ ਉਹ, ਮੇਰੇ 'ਤੇ ਬਹੁਤ ਵੱਡਾ ਪ੍ਰੈਸ਼ਰ ਪਾਇਆ ਕਿ ਆਓ ਤੁਸੀਂ ਕਾਂਗਰਸ 'ਚ ਆ ਜਾਓ।
ਜੀ।
ਅਸੀਂ ਤਿੰਨ ਜਿੱਤੇ ਸੀ ਉਦੋਂ ਇੰਡੀਪੈਂਡੈਂਟ, ਦੋ ਕਾਂਗਰਸ ਚਲੇ ਗਏ, ਮੈਂ ਅਕਾਲੀ ਦਲ ਜੁਆਇਨ ਕਰਾਇਆ ਔਰ ਕੀਤਾ ਵੀ ਮੈਂ ਦੋ ਤਿੰਨ ਮਹੀਨੇ 'ਚ ਹੀ ਕਰ ਲਿਆ, ਕਿਉਂਕਿ ਮੈਨੂੰ ਪਤਾ ਸੀ ਮੇਰੇ 'ਤੇ ਪ੍ਰੈਸ਼ਰ ਬਹੁਤ ਜ਼ਿਆਦਾ ਪੈ ਰਿਹਾ ਸੀ।
ਹੂੰ ਹੂੰ
ਹਾਲਾਂਕਿ ਉਦੋਂ ਉਦੋਂ ਤੇਈ ਬੰਦੇ ਸੀਗੇ ਸਿਰਫ ਅਕਾਲੀ ਦਲ ਦੇ, ਚੌਵੀ ਮੈਂ ਮੈਂ ਚੌਵੀਵਾਂ ਹੋਇਆ ਸੀ।
ਤੁਹਾਨੂੰ ਦੋਨੇ ਜੀ, ਤੁਹਾਨੂੰ ਕਾਂਗਰਸ ਵੀ ਕਹਿ ਰਹੀ ਸੀ, ਗਿਆਨੀ ਜੈਲ ਸਿੰਘ ਜਿਹੜੇ ਮੁੱਖ ਮੰਤਰੀ ਚੋਂ।
ਉਹਨੇ ਮੈਨੂੰ ਕਿਹਾ, ਉਦੋਂ ਡਿਪਟੀ ਮਿਨਿਸਟਰ ਬਹੁਤ ਵੱਡੀ ਗੱਲ ਹੁੰਦੀ ਸੀ, ਉਹ ਕਹਿੰਦਾ ਮੈਂ ਅੱਜ ਹੀ ਤੈਨੂੰ ਡਿਪਟੀ ਮਿਨਿਸਟਰ ਬਣਾ ਦਿੰਦਾ। ਮੈਂ ਕਿਹਾ ਨਹੀਂ, ਮੈਂ ਜੇ ਮੇਰੀ ਉਦੋਂ ਉਮਰ ਛੋਟੀ ਸੀ ਵੀ ਜੇ ਮੈਂ ਇਸ ਉਮਰ 'ਚ ਹੀ ਕਿਤੇ ਪੋਲੀਟਿਕਸ 'ਚ ਤਿਲਕ ਗਿਆ ਤੇ ਫਿਰ ਮੁਸ਼ਕਲ ਹੋਇਆ।
ਹੂੰ
ਮੈਂ ਲੋਕਾਂ ਨੂੰ ਕਹਿ ਕੇ ਆਇਆ ਕਿ ਮੈਂ ਅਕਾਲੀ ਅਕਾਲੀ ਰਹਾਂਗਾ, ਇਸ ਕਰਕੇ ਕਹਿੰਦੀ ਜੀ ਮੈਂ ਨਹੀਂ ਜਾ ਸਕਦਾ।
ਹਰਚੰਦ ਸਿੰਘ ਜੀ ਲੌਂਗੋਵਾਲ ਜਿਹੜਾ ਅਕਾਲੀ ਵਿਚਾਰ ਸੀਗਾ ਜਾਂ ਆਈਡੀਓਲੋਜੀ ਸੀਗੀ, ਇਹਨੇ ਤੁਹਾਨੂੰ ਖਿੱਚਿਆ ਜੀ ਕਿ ਇਹ ਜਿਹੜੀ ਵਿਚਾਰਧਾਰਾ?
ਦੇਖੋ, ਉਹ ਤਾਂ ਕੁਦਰਤੀ ਸੀ, ਇਕੱਲੀ ਪਾਰਟੀ ਲੜ ਰਹੀ ਸੀ, ਲੜਦੀ ਹੈ ਜਦੋਂ ਕੋਈ ਪੰਜਾਬ ਦਾ ਇਸ਼ੂ ਹੁੰਦਾ ਸੀ, ਹੋਰ ਕੋਈ ਪਾਰਟੀ ਨਹੀਂ ਲੜਦੀ।
ਹੂੰ
ਇਸ਼ੂ ਤੇ ਪੰਜਾਬ ਦੇ ਇਸ਼ੂ ਤੇ ਕੋਈ ਨਹੀਂ ਸੀ ਗੱਲ ਕਰਦਾ। ਹੁਣ ਵੀ ਇਹ ਵੀ ਚਾਹੇ ਆਮ ਆਦਮੀ ਪਾਰਟੀ ਕਹੀ ਜਾਂਦੇ ਜਿਤਾ ਤੇ, ਲੇਕਿਨ ਇਹ ਵੀ ਦਿੱਲੀ ਵਾਲੇ ਇਸ਼ਾਰੇ ਤੇ ਚੱਲਦੇ ਆ। ਲੇਕਿਨ ਇਕੱਲੇ ਅਕਾਲੀ ਦਲ ਹੁੰਦਾ ਸੀ ਜਿਹੜਾ ਕਦੇ ਕਿਸੇ ਪਾਰਟੀ ਦੇ ਜਾਂ ਕਿਸੇ ਦਿੱਲੀ ਤੋਂ ਜਾਂ ਕਿਤੇ ਹੋਰ ਨਹੀਂ ਚੱਲਦਾ ਸੀ। ਇਹ ਸਿਰਫ ਤੇ ਸਿਰਫ ਧਾਰਮਿਕ ਤੌਰ ਤੇ ਜਥੇਦਾਰ ਅਕਾਲ ਤਖਤ ਦੇ ਅੰਦਰ ਕਹਿ ਲਓ ਹੁੰਦਾ ਸੀ।
ਹੂੰ
ਹੁਣ ਸਾਡੀ ਇਹ ਵੀ ਇਸ਼ੂ ਹੈ
ਜੀ
ਕਿ ਅਕਾਲ ਤਖਤ ਦੇ ਜਥੇਦਾਰ ਨੂੰ ਬਹੁਤ ਵੱਡੀ ਪੋਜੀਸ਼ਨ ਹੈ, ਉਹਨੂੰ ਇੰਡੀਪੈਂਡੈਂਟ ਹੋਣਾ ਚਾਹੀਦਾ।
ਹੂੰ ਜੀ
ਉਹਦਾ ਪ੍ਰਭਾਵ ਐਸ ਜੀ ਪੀ ਸੀ ਦੇ ਪ੍ਰਧਾਨ ਤੇ ਵੀ ਨਹੀਂ ਹੋਣਾ ਚਾਹੀਦਾ, ਜਿਹੜਾ ਅਕਾਲੀ ਦਲ ਦੇ ਪ੍ਰਧਾਨ ਦਾ।
ਹੂੰ
ਉਹਨਾਂ ਨੂੰ ਆਪਣੇ ਸਫੀਅਰ 'ਚ ਇੰਡੀਪੈਂਡੈਂਟ ਸੋਚ ਲੈ ਲੈ ਕੇ ਤੁਰਨਾ ਚਾਹੀਦਾ। ਔਰ ਜਥੇਦਾਰ ਅਕਾਲ ਤਖਤ ਦੀ ਬਹੁਤ ਵੱਡੀ ਪੋਜੀਸ਼ਨ ਹੈ, ਲੇਕਿਨ ਉਹਨਾਂ ਨੂੰ ਅੱਜ ਇੱਕ ਕਿਸਮ ਦਾ ਅਕਾਲੀ ਦਲ ਦੇ ਅੰਦਰ
ਤਰ੍ਹਾਂ ਤਰ੍ਹਾਂ ਦੇ ਸਵਾਲ ਹੋਏ ਨੇ ਢੀਂਡਸਾ ਸਾਹਿਬ ਕਿ ਕਿ ਐਸ ਜੀ ਪੀ ਸੀ ਦਾ ਜੀ ਪ੍ਰਧਾਨ ਤਾਂ ਇਸ ਗੀਜੇ ਚੋਂ ਨਿਕਲਦਾ, ਇਸ ਤਰ੍ਹਾਂ ਦੀਆਂ ਗੱਲਾਂ ਹੋ ਗਈਆਂ ਕਿ ਇੱਕ ਉਹ ਅਕਾਲ ਤਖਤ ਸਾਹਿਬ ਦੀ ਇੱਕ ਉੱਚ ਮਰਿਆਦਾ ਜਿਹੜੀ ਉਹ ਉਹ ਉਦੋਂ ਤੱਕ ਉਹਦੇ ਨਾਲ ਗੱਲ ਕੀਤੀ ਜਾਵੇ ਤੇ ਐਸ ਜੀ ਪੀ ਸੀ ਪ੍ਰਧਾਨ ਦੀ ਜੇ ਗੱਲ ਕੀਤੀ, ਉਹਦੇ ਤੇ ਸਿੱਧਾ ਸਿਆਸੀ ਪ੍ਰਭਾਵ ਅਕਾਲੀ ਦਲ ਦਾ ਲੋਕ ਕਹਿਣ ਲੱਗ ਗਏ ਜੀ ਇਹ ਤਾਂ ਗੀਜੇ ਚੋਂ ਨਿਕਲਣਾ ਜੀ ਪ੍ਰਧਾਨ।
ਉਹ ਕੁਦਰਤੀ ਹੈ। ਦੇਖੋ, ਜਥੇਦਾਰ ਗੁਰਚਰਨ ਸਿੰਘ ਟੌਹੜਾ ਰਹੇ ਪ੍ਰਧਾਨ, ਤੇ ਉਦੋਂ ਬਾਦਲ ਸਾਹਿਬ, ਹਾਲਾਂਕਿ ਬਾਦਲ ਸਾਹਿਬ ਬਹੁਤ ਤਕੜੇ ਲੀਡਰ ਸੀਗੇ, ਉਹਨਾਂ ਨੇ ਕਦੇ ਦਖਲ ਨਹੀਂ ਸੀ ਦਿੱਤਾ। ਐਸ ਜੀ ਪੀ ਸੀ ਦੇ ਮਸਲੇ 'ਚ ਜੋ ਟੌਹੜਾ ਸਾਹਿਬ ਫੈਸਲਾ ਕਰਦੇ ਸੀ ਉਹੀ ਕਰਦੇ ਸੀ। ਉਹਨਾਂ
ਤੁਹਾਨੂੰ ਲੱਗਦਾ ਕਿ ਐਸ ਜੀ ਪੀ ਸੀ ਪ੍ਰਧਾਨ ਹੋਣ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ, ਇਹ ਬਹੁਤ ਆਜ਼ਾਦ ਤੇ ਇੰਡੀਪੈਂਡੈਂਟ ਹਸਤੀਆਂ ਹੋਣੀਆਂ ਚਾਹੀਦੀਆਂ?
ਇਹ ਬਿਲਕੁਲ ਇੰਡੀਪੈਂਡੈਂਟ ਹੋਣੀ ਚਾਹੀਦੀ ਹੈ ਤਾਂ ਕਿ ਇੰਡੀਪੈਂਡੈਂਟ ਫੈਸਲਾ ਲੈ ਸਕਣ।
ਜੀ ਢੀਂਡਸਾ ਸਾਹਿਬ, ਆਖਰੀ ਸਵਾਲਾਂ ਵਿੱਚੋਂ ਹੈ ਜੀ ਕਿ ਦੋ ਹਜ਼ਾਰ ਚੌਵੀ ਦੇ ਇਲੈਕ ਕੋਈ ਕੋਈ ਵੀ ਇਲੈਕਸ਼ਨ ਆਉਂਦਾ ਹੈ ਤਾਂ ਉਹਦੇ ਵਿੱਚ ਹੁਣ ਜਿਹੜਾ ਚਾਹੇ ਦੋ ਹਜ਼ਾਰ ਚੌਵੀ ਜਾਂ ਆਉਣਗੇ, ਤੁਹਾਡੀ ਕੋਈ ਇੱਛਾ ਜੀ, ਤੁਸੀਂ ਕਿਹੜਾ ਇਲੈਕਸ਼ਨ ਲੜੋਗੇ ਔਰ ਕਿੱਥੋਂ ਲੜੋਗੇ ਜੀ?
ਨਹੀਂ, ਮੈਂ ਕੋਈ ਇਲੈਕਸ਼ਨ ਨਹੀਂ ਲੜਨੀ। ਮੈਂ ਤਾਂ ਪਹਿਲਾਂ ਤਾਂ ਜਿੱਦਣ ਅੱਡ ਹੋ ਗਏ ਉਸ ਦਿਨ ਹੀ ਕਹਿਤਾ ਸੀ।
ਜੇ ਪਾਰਟੀ ਢੀਂਡਸਾ ਸਾਹਿਬ ਤੁਹਾਡੇ ਤੇ ਕੋਈ ਵਿਸ਼ਵਾਸ ਕਰਦੀ ਹੈ ਕਿ ਜੀ ਅਸੀਂ ਤੁਹਾਨੂੰ ਜ਼ਿੰਮੇਵਾਰੀ ਦੇਣਾ ਚਾਹੁੰਦੇ ਹਾਂ ਜੀ।
ਨਹੀਂ ਨਹੀਂ, ਮੈਂ ਕੋਈ ਇਲੈਕਸ਼ਨ ਨਹੀਂ ਲੜਨੀ। ਮੈਂ ਤਾਂ ਹੁਣ ਵੀ ਕਈ ਵਾਰੀ ਕਹਿ ਨੂੰ ਛੱਡਣ ਲਈ ਕਿ ਮੈਨੂੰ ਯਾਰ ਛੱਡ ਦਿਓ, ਉਹ ਕਹਿੰਦੇ ਨਹੀਂ, ਤੁਸੀਂ ਘਰੇ ਬੈਠ ਕੇ ਕਰ ਲਓ ਤੇ ਜੇ ਤੁਸੀਂ ਪ੍ਰਧਾਨਗੀ ਨਾ ਛੱਡੋ। ਹਾਲਾਂਕਿ ਹੁਣ ਵੀ ਮੇਰੀ ਇੱਛਾ ਕੋਈ ਨਹੀਂ, ਕਿਸੇ ਕਿਸਮ ਦੀ ਇੱਛਾ ਨਹੀਂ ਹੈ।
ਬਹੁਤ ਇੱਛਾਵਾਂ ਪੂਰੀਆਂ ਹੋ ਗਈਆਂ। ਲੋਕ ਸੈਟੀਸਫਾਈ ਨਹੀਂ ਹੁੰਦੇ, ਲੇਕਿਨ ਮੈਂ ਪੂਰਾ ਸੈਟੀਸਫਾਈਡ ਹਾਂ ਜੀ।
ਆਪਣੀ ਜ਼ਿੰਦਗੀ ਦੇ ਜਿਹੜੇ ਸਿਆਸੀ ਸਫ਼ਰ ਤੋਂ।
ਹਾਂ, ਸਿਆਸੀ ਸਫ਼ਰ ਤੋਂ ਟੋਟਲ ਸੌ ਪਰਸੈਂਟ ਮੈਂ ਸਭ ਮਤਲਬ ਸੈਟੀਸਫਾਈਡ ਹਾਂ।
ਹਾਲਾਂਕਿ ਢੀਂਡਸਾ ਸਾਹਿਬ, ਤੁਸੀਂ ਵੀ ਬਹੁਤ ਸਾਰੇ ਉਤਰਾਅ ਚੜ੍ਹਾਅ ਦੇਖੇ ਹੋਣੇ, ਬਹੁਤ ਸਾਰੀਆਂ ਮੁਸ਼ਕਲਾਂ, ਸਮੱਸਿਆਵਾਂ, ਉਹ ਤਾਂ ਉਹਨਾਂ ਚੋਂ ਨਿਕਲੀ ਹੋਣਗੇ, ਬਹੁਤ ਸਾਰੀਆਂ ਚੀਜ਼ਾਂ ਰਹਿ ਵੀ ਗਈਆਂ ਹੋਣਗੀਆਂ ਕਈ ਵਾਰੀ ਆਦਮੀ ਦੀ ਜ਼ਿੰਦਗੀ ਦੇ ਵਿੱਚ।
ਉਹ ਤਾਂ ਜੇ ਕੋਈ ਰਹਿ ਗਈ ਹੋਊਗੀ ਤਾਂ ਵੀ ਰਹਿ ਗਈ। ਉਹ ਦੇਖੋ, ਮੇਰਾ ਮਤਲਬ ਹੈ ਕਿ ਅਸੀਂ ਜੇਲ੍ਹਾਂ ਜੂਲਾਂ ਵੀ ਐਸੀਆਂ ਕੱਟੀਆਂ ਜਿੱਥੇ ਸਾਨੂੰ ਛੇ ਛੇ ਮਹੀਨੇ ਕਿਸੇ ਨੂੰ ਮਿਲਣ ਨਹੀਂ ਦਿੱਤਾ।
ਹੂੰ
ਸਾਡੇ ਘਰ ਤੋਂ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਕਿਲੋਮੀਟਰ ਤੇ ਪਰੇ ਰੱਖਿਆ।
ਜੀ
ਇਸ ਕਰਕੇ ਉਦੋਂ ਵੀ ਕੋਈ ਮਨ ਤੇ ਅਸਰ ਨਹੀਂ ਹੋਇਆ। ਇਸ ਤਰ੍ਹਾਂ ਦੇ ਹਾਲਾਤ ਅੱਜ ਨਹੀਂ ਹੋ ਸਕਦੇ।
ਜੀ। ਢੀਂਡਸਾ ਸਾਹਿਬ, ਹੋਰ ਕੋਈ ਸੁਨੇਹਾ ਤੁਸੀਂ ਦਰਸ਼ਕਾਂ ਨੂੰ ਦੇਣੇ ਚਾਹੁੰਦੇ ਹੋ, ਜਾਂ ਜਿਹੜੇ ਬਜ਼ੁਰਗ ਤੁਹਾਡੇ ਸਾਥੀ ਨੇ, ਅੱਜ ਕੱਲ੍ਹ ਉਹ ਵੀ ਸੋਸ਼ਲ ਮੀਡੀਆ ਦੇਖਦੇ ਨੇ, ਢੀਂਡਸਾ ਸਾਹਿਬ ਫੋਨ ਪਿੰਡਾਂ 'ਚ ਵੀ ਪਹੁੰਚ ਗਏ, ਤੇ ਉਹਨਾਂ ਦੇ ਨਾਲ ਕੋਈ ਗੱਲ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਜੀ।
ਨਹੀਂ, ਉਹਨਾਂ ਦਾ ਤਾਂ ਇਹੀ ਹੈ ਜੀ, ਦੇਖੋ ਮੇਰੇ ਨਾਲ ਬਹੁਤ ਸਤਿਕਾਰ ਪਿਆਰ ਕਰਦੇ ਆ ਜਿਹੜੇ ਮੇਰੇ ਸਾਥੀ ਰਹੇ ਨੇ, ਜਾਂ ਇਹ ਕਹਿ ਲਓ ਪਾਰਟੀ 'ਚ ਜਿੰਨੇ ਵੀ ਪੁਰਾਣੇ ਸਾਥੀ ਨੇ, ਉਹ ਹੁਣ ਵੀ ਉਵੇਂ ਜਿਵੇਂ ਖੜ੍ਹੇ ਨੇ। ਹਾਲਾਂਕਿ ਉਹ ਕਹਿੰਦੇ ਹਮੇਸ਼ਾ ਹੀ ਕਿ ਅਕਾਲੀ ਦਲ ਇਕੱਠਾ ਹੋਵੇ, ਕਿਵੇਂ ਕਰੋ ਇਹਨੂੰ, ਕਿਵੇਂ ਨਾ ਕਿਵੇਂ ਇਕੱਠਾ ਕਰੋ, ਅਕਾਲੀ ਦਲ ਤੋਂ ਬਿਨਾਂ ਗੱਲ ਬਣਨੀ ਨਹੀਂ।
ਜੀ ਜੀ। ਢੀਂਡਸਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਵਕਤ
ਬਹੁਤ ਮਿਹਰਬਾਨੀ ਬੇਟਾ, thank you, ਧੰਨਵਾਦ।
ਤਾਂ ਸੁਖਦੇਵ ਸਿੰਘ ਢੀਂਡਸਾ ਹਰਾਂ ਨੂੰ ਤੁਸੀਂ ਸੁਣਿਆ, ਇੱਕ ਲੰਬਾ ਸਿਆਸੀ ਤਜਰਬਾ, ਹਾਲਾਂਕਿ ਬਹੁਤ ਵੱਡੀ ਮੁਲਾਕਾਤ ਹੋ ਸਕਦੀ ਸੀ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਤਾਂ, ਪਰ ਫਿਲਹਾਲ ਜਿਹੜੇ ਮੌਜੂਦਾ ਸਮੀਕਰਨ ਨੇ ਪੰਜਾਬ ਦੀ ਸਿਆਸਤ ਦੇ ਵਿੱਚ, ਉਹਨਾਂ ਨੂੰ ਲੈ ਕੇ ਚਰਚਾ ਕੀਤੀ, ਕੁਝ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਬਾਤਾਂ ਤੁਹਾਡੇ ਤੱਕ ਲੈ ਕੇ ਆਏ ਹਾਂ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਨੂਰ, ਮੈਂ ਮਨਪ੍ਰੀਤ ਸਿੰਘ, nirpakh post ਦੇ ਲਈ ਧੰਨਵਾਦ।